ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਨਿੱਘੀ ਗੋਦ ਅੰਦਰ ਮਿਲ ਬੈਠੀ ਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਸਾਰੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਆਪਾਂ ਸਾਰਾ ਪਰਿਵਾਰ ਬਹੁਤ ਹੀ ਵਡਭਾਗੀ ਹਾਂ। ਮਾਲਕ ਨੇ ਬੜੀ ਅਪਾਰ ਬਖਸ਼ਿਸ਼ ਕੀਤੀ ਹੈ ਆਪਣੇ ਗੁਰਮੁਖਾਂ ਤੇ। ਸ੍ਰੀ ਗੁਰੂ ਹਰਕ੍ਰਿਸ਼ਨ ਦੇਵ ਜੀ ਹੋਣਾਂ ਦੀ ਸੁਸਾਇਟੀ ਜਿਹੜੀ ਬਣੀ ਹੈ ਨਗਰ ਸ਼ੇਰਖਾਂ ਵਿਖੇ, ਸਾਰੇ ਗੁਰਮੁਖਾਂ ਨੇ ਬਹੁਤ ਵਧੀਆ ਉੱਦਮ ਉਪਰਾਲਾ ਕੀਤਾ ਹੈ ਤੇ ਸਾਨੂੰ ਸਾਰਿਆਂ ਨੂੰ ਸੁੱਤਿਆਂ ਨੂੰ ਜਗਾ ਰਹੇ ਹਨ, ਕਿਉਂਕਿ ਸੰਗਤ ਇੱਕ ਉਹ ਸਕੂਲ ਹੈ ਜਿਸ ਸੰਗਤ ਵਿੱਚ ਆਣ ਕੇ ਸਾਡਾ ਸੁੱਤਾ ਮਨ ਜਾਗਦਾ। ਤੇ ਗੁਰਮੁਖੋ, ਇੱਕ ਦਿਹਾੜਾ ਬੜਾ ਪਵਿੱਤਰ ਹੈ। ਗਿਆਨੀ ਜੀ ਚਿਸ਼ਤੀ ਪਾਰੋਂ ਆਪਾਂ ਨੂੰ ਸਮਝਾ ਰਹੇ ਸਨ ਖਾਲਸਾ ਸਾਜਨਾ ਦਿਵਸ। ਗੁਰਮੁਖੋ, ਦਸ਼ਮੇਸ਼ ਪਿਤਾ ਜੀ ਨੇ ਬੜੀ ਬਖਸ਼ਿਸ਼ ਕੀਤੀ ਹੈ ਤੇ ਸਾਨੂੰ ਮਾਣ ਬਖਸ਼ਿਆ, ਮਾਣ ਬਖਸ਼ਿਆ ਤੇ ਸਮਝਾ ਰਹੇ ਹਨ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪਾਤਸ਼ਾਹ ਜੀ ਸਮਝਾ ਰਹੇ ਹਨ, ਇਹ ਜਿਹੜੀ ਫੌਜ ਹੈ ਉਸ ਅਕਾਲ ਪੁਰਖ ਦੀ ਫੌਜ ਹੈ ਤੇ ਮੌਜ ਦੇ ਵਿੱਚ ਆਣ ਕੇ ਉਸ ਅਕਾਲ ਪੁਰਖ ਨੇ ਰਚਿਆ ਹੈ। ਪਰ ਗੁਰਮੁਖੋ, ਖਾਲਸੇ ਤੱਕ ਪਹੁੰਚਣ ਵਾਸਤੇ, ਦਸ਼ਮੇਸ਼ ਪਿਤਾ ਦੀ ਉਸ ਫੌਜ ਤੱਕ ਪਹੁੰਚਣ ਵਾਸਤੇ ਤੇ ਗੁਰੂ ਸਾਹਿਬ ਨੇ ਕੁਝ ਸ਼ਰਤਾਂ ਰੱਖੀਆਂ ਨੇ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਵਿਚਾਰਦੇ ਹਾਂ, ਬਾਬਾ ਕਬੀਰ ਜੀ ਵੀ ਖਾਲਸੇ ਦੀ ਗੱਲ ਕਰਦੇ ਨੇ। ਕਹਿਤ ਕਬੀਰ ਸੇ ਜਨ ਭਏ ਖਾਲਸੇ, ਪ੍ਰੇਮ ਭਗਤ ਜਹ ਜਾਣੀ। ਕਹਿੰਦੇ ਖਾਲਸਾ ਉਹ ਜੀਵ ਹੈ, ਉਹ ਮਨ ਖਾਲਸੇ ਜਿਹੜਾ ਪਰਮਾਤਮਾ ਨਾਲ ਜੁੜ ਜਾਂਦਾ ਹੈ। ਤੇ ਗੁਰਮੁਖੋ, ਸਾਨੂੰ ਪਰਮਾਤਮਾ ਨਾਲੋਂ ਤੋੜਦਾ ਕਿਹੜਾ ਹੈ? ਅਸੀਂ ਕਿਸ ਤਰ੍ਹਾਂ ਪਰਮਾਤਮਾ ਨਾਲੋਂ ਟੁੱਟੇ ਹੋਏ ਹਾਂ? ਤੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ, ਇਹ ਗੁਰਮੁਖੋ ਸਾਡੇ ਅੰਦਰ ਹੀ ਪੰਜ ਵਿਕਾਰ ਨੇ, ਪੰਜ ਚੋਰ ਨੇ ਜਿਹੜੇ ਸਾਨੂੰ ਪਰਮਾਤਮਾ ਤੋਂ ਤੋੜਦੇ ਨੇ। ਪਾਤਸ਼ਾਹ ਜੀ ਗੁਰਬਾਣੀ ਵਿੱਚ ਸਮਝਾ ਰਹੇ ਹਨ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੇ ਪੁਕਾਰਾ।
ਪਾਤਸ਼ਾਹ ਜੀ ਕਹਿੰਦੇ ਨੇ ਸਾਨੂੰ ਬਾਹਰੋਂ ਨਹੀਂ ਕੋਈ ਤੋੜਦਾ, ਸਾਡੇ ਅੰਦਰ ਹੀ ਪੰਜ ਚੋਰ ਬੈਠੇ, ਉਹ ਗੁਰਮੁਖੋ ਸਾਨੂੰ ਪਰਮਾਤਮਾ ਦੇ ਇਸ ਦੱਸੇ ਹੋਏ ਮਾਰਗ ਤੇ ਚੱਲਣ ਨਹੀਂ ਦਿੰਦੇ। ਗੁਰਬਾਣੀ ਨੂੰ ਪੜ੍ਹ ਕੇ ਅਸੀਂ ਇਹਨਾਂ ਦਾ ਗਿਆਨ ਲੈਣਾ, ਕਿਸ ਤਰ੍ਹਾਂ ਸਾਡੇ ਮਨ ਨੂੰ ਇਹ ਭਰਮ ਦੇ ਵਿੱਚ ਪਾ ਕੇ ਇਹਦਾ ਇੱਕ ਇੱਕ ਕੀਮਤੀ ਸਵਾਸ ਲੁੱਟ ਰਹੇ ਨੇ। ਗੁਰੂ ਸਾਹਿਬ ਨੇ ਇੱਕ ਖਾਲਸੇ ਨੂੰ ਨਿਆਰਾ ਰੂਪ ਦਿੱਤਾ ਸੀ, ਤੇ ਇਸ ਕਰਕੇ ਗੁਰਮੁਖੋ ਖਾਸ ਰੂਪ ਦਿੱਤਾ ਸੀ। ਇਸ ਕਰਕੇ ਗੁਰਮੁਖੋ ਜਦ ਤੱਕ ਅਸੀਂ ਇਹਨਾਂ ਨੂੰ ਬੁੱਝਦੇ ਨਹੀਂ, ਸਾਡਾ ਮਨ ਜਾਗਦਾ ਨਹੀਂ। ਗੁਰਬਾਣੀ ਸਾਡੇ ਸੁੱਤੇ ਹੋਏ ਮਨ ਨੂੰ ਜਗਾ ਰਹੀ ਹੈ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ, ਜਿਨ ਸੁਣ ਮੰਨਿਆ ਰੀ ਅਕਥ ਕਹਾਣੀ ਰਾਮ। ਜਦੋਂ ਗੁਰਮੁਖੋ ਸਾਡਾ ਸੁੱਤਾ ਹੋਇਆ ਮਨ ਜਾਗ ਪਿਆ, ਖਾਲਸ ਹੋ ਜਾਂਦਾ ਹੈ, ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਫਿਰ ਜਾ ਕੇ ਗੁਰੂ ਸਾਹਿਬ ਨੇ ਇਹਨੂੰ ਖਾਸ ਰੂਪ ਬਖਸ਼ਿਆ ਸੀ। ਇਸ ਪੰਥ ਦਾ ਨਿਰਮਾਣ ਭਾਈ ਗੁਰਦਾਸ ਜੀ ਗਵਾਹੀ ਭਰ ਕੇ ਸਮਝਾ ਰਹੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸਾਡੇ ਮਨਾਂ ਨੂੰ ਨਿਰਮਲ ਕੀਤਾ ਹੈ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ। ਤੇ ਗੁਰਮੁਖੋ ਜਦੋਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਹੈ, ਭਾਈ ਜੈਤਾ ਜੀ ਸੀਸ ਲੈ ਕੇ ਆਏ ਨੇ ਦਿੱਲੀ ਤੋਂ। ਗੁਰੂ ਸਾਹਿਬ ਨੇ ਪੁੱਛਿਆ ਉਦੋਂ ਕਿੰਨੇ ਕੁ ਜੀਵਾਂ ਦਾ ਇਕੱਠ ਸੀ ਉੱਥੇ? ਕਿਸੇ ਨੇ ਹਾਂ ਦਾ ਨਾਅਰਾ ਮਾਰਿਆ? ਭਾਈ ਜੈਤਾ ਜੀ ਕਹਿੰਦੇ ਉੱਥੇ ਜਨਤਾ ਤਾਂ ਬੜੀ ਸੀ, ਪ੍ਰਾਣੀ ਤਾਂ ਬਹੁਤ ਸਨ, ਪਰ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਹੋ ਸਕਦਾ ਗੁਰੂ ਨਾਨਕ ਦੇ ਨਾਮ, ਗੁਰੂ ਨਾਨਕ ਨਾਮ ਲੇਵਾ ਸਿੱਖ ਵੀ ਹੋਣ, ਪਰ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਫਿਰ ਉੱਥੇ ਗੁਰੂ ਸਾਹਿਬ ਨੇ ਆਪਾਂ ਨੂੰ ਸਮਝਾਇਆ ਸੀ, ਮੈਂ ਖਾਲਸੇ ਨੂੰ ਇਹੋ ਜਿਹਾ ਰੂਪ ਬਖਸ਼ਾਂਗਾ, ਇਹ ਲੱਖਾਂ ਦੇ ਵਿੱਚ ਪਛਾਣਿਆ ਜਾਵੇਗਾ। ਤੇ ਗੁਰਮੁਖੋ ਖਾਲਸਾ ਖਾਸ ਕਹਾਵੇ ਸੋਏ, ਜਾ ਕੇ ਹਿਰਦੇ ਭਰਮ ਨਾ ਹੋਏ। ਪਾਤਸ਼ਾਹ ਜੀ ਕਹਿੰਦੇ ਨੇ ਖਾਲਸਾ ਖਾਸ ਹੋਏ ਜਿਹਦੇ ਹਿਰਦੇ ਵਿੱਚ ਕੋਈ ਭਰਮ ਨਹੀਂ ਹੈਗਾ। ਅੱਜ ਗੁਰਮੁਖੋ ਸੰਸਾਰ ਦੇ ਵਿੱਚ ਨਜ਼ਰ ਮਾਰਦੇ ਹਾਂ, ਅਸੀਂ ਸਾਰੇ ਭਰਮਾਂ ਦੇ ਵਿੱਚ ਭਟਕੇ ਪਏ ਹਾਂ, ਭਰਮ ਦੇ ਵਿੱਚ ਸੁੱਤੇ ਪਏ ਹਾਂ, ਇੱਕ ਨਹੀਂ ਸੁੱਤਾ। ਗੁਰੂ ਸਾਹਿਬ ਗੁਰਬਾਣੀ ਵਿੱਚ ਸਮਝਾਉਂਦੇ ਨੇ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰਹਿਣ ਵਹਾਣਾ। ਗੁਰਮੁਖੋ ਸਭ ਤੋਂ ਪਹਿਲਾਂ ਸਾਨੂੰ ਸਾਡੇ ਸੁੱਤੇ ਹੋਏ ਮਨ ਨੂੰ ਤ੍ਰੈ ਗੁਣਾਂ ਤੋਂ ਜਗਾਉਣਾ ਪੈਣਾ, ਕਿਉਂਕਿ ਜਦ ਤੱਕ ਤ੍ਰੈ ਗੁਣਾਂ ਤੋਂ ਉੱਪਰ ਨਹੀਂ ਉੱਠਦਾ ਤੇ ਗੁਰਮੁਖੋ ਇਹ ਖਾਲਸ ਨਹੀਂ ਹੁੰਦਾ। ਪਾਤਸ਼ਾਹ ਜੀ ਸਮਝਾ ਰਹੇ ਨੇ, ਤ੍ਰੈ ਗੁਣ ਮੇਟੇ ਚੌਥੇ ਵਰਤੇ, ਇਹੀ ਭਗਤ ਨਿਰਾਰੀ। ਗੁਰਮੁਖੋ ਬਾਬਾ ਕਬੀਰ ਜੀ ਨੇ ਇਹਨਾਂ ਤ੍ਰੈ ਗੁਣਾਂ ਦਾ ਬੜਾ ਪਿਆਰਾ ਸੀਨ ਖਿੱਚਿਆ।
ਜਿਹੜਾ ਇਹ ਤ੍ਰੈ ਗੁਣਾਂ ਦਾ ਖੇਡ ਏ, ਸਾਡਾ ਮਨ ਪੌਣ ਵਿੱਚ ਮਿਲਦਾ ਏ, ਇਹ ਸੰਸਾਰ ਦਾ ਤ੍ਰੈ ਗੁਣਾਂ ਦਾ ਖੇਡ ਸ਼ੁਰੂ ਹੋ ਜਾਂਦਾ ਹੈ। ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹਨ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਹਾਇਆ। ਜਿਉਂ ਹੀ ਮਨ ਪੌਣ ਵਿੱਚ ਮਿਲਦਾ ਏ, ਸਾਡੇ ਨੌ ਦਰ ਖੁੱਲ੍ਹ ਜਾਂਦੇ ਨੇ। ਤੇ ਜਿੰਨਾ ਚਿਰ ਅਸੀਂ ਅੱਠ ਦਸ ਘੰਟੇ ਸੰਸਾਰ ਵਿੱਚ ਵਿਚਰਦੇ ਹਾਂ, ਇਸ ਸੰਸਾਰ ਦੇ ਖੇਡ ਨੂੰ ਤ੍ਰੈ ਗੁਣਾਂ ਦਾ ਖੇਡ ਕਿਹਾ ਗਿਆ। ਪਾਤਸ਼ਾਹ ਜੀ ਕਹਿੰਦੇ ਤ੍ਰੈ ਗੁਣਾਂ ਦੇ ਵਿੱਚ ਇੱਕ ਨਹੀਂ ਸੁੱਤਾ, ਅਸੰਖਾਂ ਦੀ ਗਿਣਤੀ ਵਿੱਚ ਸੁੱਤੇ ਪਏ ਨੇ। ਸਾਰਾ ਸੰਸਾਰ ਸੁੱਤਾ ਪਿਆ ਤ੍ਰੈ ਗੁਣਾਂ ਦੇ ਵਿੱਚ। ਗੁਰਮੁਖੋ, ਅਸੀਂ ਤਾਂ ਸੰਸਾਰ ਦੇ ਵਿੱਚ ਤ੍ਰੈ ਗੁਣਾਂ ਨੂੰ ਦੇਖ ਕੇ ਅਸੀਂ ਜਾਗ ਰਹੇ ਹਾਂ, ਪਰ ਗੁਰੂ ਸਾਹਿਬ ਦੀ ਨਜ਼ਰ ਵਿੱਚ ਸੁੱਤੇ ਪਏ ਹਾਂ। ਜਦ ਤੱਕ ਤ੍ਰੈ ਗੁਣਾਂ ਦਾ ਗਿਆਨ ਨਹੀਂ, ਗੁਰਮੁਖੋ ਕਿਸ ਤਰ੍ਹਾਂ ਅਸੀਂ ਤ੍ਰੈ ਗੁਣਾਂ ਨੂੰ ਛੱਡੀਏ? ਪਾਤਸ਼ਾਹ ਜੀ ਕਹਿੰਦੇ ਤੂੰ ਤ੍ਰੈ ਗੁਣਾਂ ਨੂੰ ਛੱਡ, ਤ੍ਰੈ ਗੁਣ ਮੇਟੇ ਚੌਥੇ ਵਰਤੇ ਈਹਾ ਭਗਤ ਨਿਰਾਰੀ। ਕਹਿੰਦੇ ਤ੍ਰੈ ਗੁਣਾਂ ਨੂੰ ਛੱਡ, ਤੇ ਗੁਰਮੁਖ ਜੇ ਤ੍ਰੈ ਗੁਣਾਂ ਦਾ ਗਿਆਨ ਹੋਵੇਗਾ ਤੇ ਅਸੀਂ ਫੇਰ ਹੀ ਛੱਡਾਂਗੇ। ਤ੍ਰੈ ਗੁਣ ਗੁਰਮੁਖੋ ਗੁਰਬਾਣੀ ਵਿੱਚ ਮਾਇਆ ਕਿਹਾ ਗਿਆ ਤ੍ਰੈ ਗੁਣਾਂ ਨੂੰ। ਇਹ ਵੀ ਮਾਲਕ ਨੇ ਆਪ ਪੈਦਾ ਕੀਤੀ ਹੈ ਮਾਇਆ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕੌਣ ਬਿਧ ਤਰੀਏ, ਘੁੰਮਣ ਘੇਰ ਅਤ ਅਗਾਹ ਗਾਖੜੀ, ਗੁਰ ਸ਼ਬਦੇ ਪਾਰ ਤਰੀਏ। ਗੁਰਮੁਖੇ ਮਾਲਕ ਨੇ ਪੈਦਾ ਕੀਤੀ, ਇੱਕ ਖੇਲ ਰਚਿਆ ਸੰਸਾਰ ਦਾ, ਤੇ ਪੰਜਾਂ ਦੀ ਡਿਊਟੀ ਲਾਈ, ਕਾਲ ਦੀ ਡਿਊਟੀ ਲਾਈ ਏ। ਮੇਰਾ ਮਨ ਬੱਚਾ ਜਦੋਂ ਇਸ ਸੰਸਾਰ ਵਿੱਚ ਖੇਲਣ ਆਵੇਗਾ, ਇਹੋ ਜਿਹਾ ਤਮਾਸ਼ਾ ਕਰਕੇ ਦਿਖਾਇਆ ਜੇ ਮੇਰੀ ਯਾਦ ਨਾ ਆਵੇ। ਗੁਰਮੁਖੋ ਕਾਲ ਨੇ ਇਹੋ ਜਿਹਾ ਤਮਾਸ਼ਾ ਕਰਕੇ ਦਿਖਾਇਆ ਏ। ਅਸੀਂ ਤ੍ਰੈ ਗੁਣ ਦੇ ਭਰਮ ਦੇ ਵਿੱਚ ਸਾਨੂੰ ਸੁਆ ਦਿੱਤਾ ਏ। ਅਕਾਲ ਪੁਰਖ ਨੇ ਰਾਜਾ ਥਾਪ ਕੇ ਸਾਡੇ ਮਨ ਨੂੰ ਭੇਜਿਆ ਸੀ। ਕਾਇਆ ਨਗਰੀ ਇਹ ਮਨ ਰਾਜਾ ਪੰਚ ਵਸੇ ਵਿਚਾਰੀ, ਸ਼ਬਦ ਰਵੇ ਆਸਣ ਘਰ ਰਾਜਾ, ਅਦਲ ਕਰੇ ਗੁਣਕਾਰੀ। ਰਾਜਾ ਸੀ ਸਾਡਾ ਮਨ, ਪਰ ਪੰਜਾਂ ਨੇ ਇੰਨਾ ਭਰਮ ਦੇ ਵਿੱਚ ਪਾ ਕੇ ਸੁਆ ਦਿੱਤਾ ਇਹਨੂੰ, ਮਾਇਆ ਦੇ ਵਿੱਚ ਸੁਆ ਦਿੱਤਾ ਏ। ਪਾਤਸ਼ਾਹ ਜੀ ਸਮਝਾ ਰਹੇ ਹਨ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਵਿਸਮਾਦ। ਇਹ ਤ੍ਰੈ ਗੁਣ ਮਾਇਆ ਦੇ ਵਿੱਚ ਮਨ ਸਾਡਾ ਸੌਂ ਜਾਂਦਾ ਹੈ। ਤੇ ਕਿਹੋ ਜਿਹੀ ਤ੍ਰੈ ਗੁਣਾਂ ਦੀ ਮਾਇਆ ਹੈ ਬਾਬਾ।